ਨਮਸਕਾਰ ਸਲਾਰੀਆ ਸਰ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਤੁਹਾਡੀ ਸਰਕਾਰ ਨੇ ਵੱਧ ਚੜ੍ਹ ਕੇ ਇਸ ਵਾਰੀ ਪੂਰੀਆਂ ਸੀਟਾਂ ਜਿੱਤੀਆਂ, ਬਟ ਪੰਜਾਬ, ਜਿਵੇਂ ਤੁਸੀਂ ਜਾਣਦੇ ਹੋ ਕਿ ਨਸ਼ਿਆਂ ਦੇ ਲਈ ਹਰ ਵਾਰੀ ਅਗਰਸਰ ਰਿਹਾ ਹੈ, ਤੇ ਤੁਸੀਂ ਸਾਰੀ ਜਨਤਾ ਨੂੰ ਦੱਸੋ ਕਿ ਤੁਸੀਂ ਅੱਜ ਦੇ ਟਾਈਮ ਤੇ ਨਸ਼ਿਆਂ ਨੂੰ ਖਤਮ ਕਰਨ ਲਈ ਜੜ੍ਹੋਂ ਅੱਗੇ ਕੀ ਤੁਸੀਂ ਵਾਪਰਿਆ, ਤੁਸੀਂ ਕੀ ਕਰਨਾ ਚਾਹੁੰਦੇ ਹੋ?
ਨਮਸਕਾਰ। ਤੁਸੀਂ ਬੜਾ ਚੰਗਾ ਕੁਐਸਚਨ ਪੁੱਛਿਆ ਹੈ ਔਰ ਮੈਂ ਆਨਸਰ ਇਹ ਦੇਣਾ ਕਿ ਅੱਜ ਹਿੰਦੁਸਤਾਨ ਨੂੰ ਆਜ਼ਾਦ ਹੋਏ 75 ਸਾਲ ਹੋ ਗਏ ਨੇ ਔਰ ਪੰਜਾਬ ਨੂੰ ਵੀ ਬਣੇ ਲਗਭਗ 50 ਸਾਲ ਹੋ ਗਏ ਨੇ। ਕਿਸੇ ਵੀ ਪਾਰਟੀ ਦੇ ਚੀਫ ਮਿਨਿਸਟਰ ਸਾਹਿਬ ਨੇ ਕਦੇ ਹਿੰਮਤ ਨਹੀਂ ਕੀਤੀ ਕਿ ਨਸ਼ਿਆਂ ਦੇ ਵਿਰੁੱਧ ਕੋਈ ਯੁੱਧ ਛੇੜਿਆ ਜਾਏ। ਪਹਿਲੀ ਵਾਰ ਮਾਨਨੀय ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁਹਿੰਮ ਚਾਲੂ ਕੀਤੀ ਹੈ ਕਿ ਕੋਈ ਵੀ ਡਰੱਗ ਪੈਡਲਰ ਔਰ ਬਿਗ ਸਪਲਾਇਰ, ਕੋਈ ਕਿਸੇ ਕਿਸਮ ਦਾ ਹੋਏ, ਕੋਈ ਪੋਲੀਟੀਕਲ ਲਾਈਫ ਨਾਲ ਬਿਲੋਂਗ ਕਰਦਾ ਹੋਏ, ਗਵਰਨਮੈਂਟ ਸਰਵੈਂਟ ਹੋਏ ਜਾਂ ਕੋਈ ਵੀ ਹੋਏ, ਉਹਨੂੰ ਅਗਰ ਉਹ ਡਰੱਗ ਨਾਲ ਡੀਲ ਕਰੇ, ਚੱਕ ਕੇ ਜੇਲ੍ਹ ਦੇ ਅੰਦਰ ਪਾਂਗੇ, ਉਹਦੀ ਸਾਰੀ ਸੰਪਤੀ ਜ਼ਬਤ ਕਰਾਂਗੇ ਔਰ ਜਿਹੜੀਆਂ ਬਿਲਡਿੰਗਾਂ ਉਹਨੇ ਬਣਾ ਕੇ ਰੱਖੀਆਂ ਨੇ ਗੰਦੀ ਕਮਾਈ ਦੀਆਂ, ਉਹਨੂੰ ਡੈਮੋਲੀਸ਼ਨ ਕਰਾਂਗੇ। ਔਰ ਪਹਿਲੀ ਵਾਰ ਪੰਜਾਬ 'ਚ ਬੁਲਡੋਜ਼ਰ ਚੱਲਿਆ। ਇਹ ਕਿਹਨੇ ਚਲਾਇਆ? ਆਮ ਆਦਮੀ ਪਾਰਟੀ ਦੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਨੇ। ਔਰ ਮੈਂ ਫਖਰ ਨਾਲ ਕਹਿ ਸਕਣਾ ਔਰ ਇਹ ਲੋਕਾਂ ਨੂੰ ਯਕੀਨ ਦਿਲਾਣਾ ਕਿ ਆਮ ਆਦਮੀ ਪਾਰਟੀ ਨੇ ਜੋ ਕੀਤਾ ਵਾਅਦਾ, ਉਹ ਪੂਰਾ ਕਰਨਗੇ। ਉਹ ਚਾਹੇ ਨਸ਼ਿਆਂ ਤੇ ਹੋਏ, ਚਾਹੇ ਬਿਜਲੀ ਦਾ ਹੋਏ, ਚਾਹੇ ਸਾਡੀਆਂ ਭੈਣਾਂ ਨੂੰ 1000 ਰੁਪਏ ਦੇਣ ਦੀ, 1100 ਰੁਪਏ ਦੇਣ ਦੀ ਚੀਜ਼ ਹੋਏ, ਸਾਰਾ ਇੰਪਲੀਮੈਂਟ ਹੋਏਗਾ। ਥੋੜਾ ਜਿਹਾ ਟਾਈਮ ਚਾਹੀਦਾ। ਬਟ ਹੁਣ ਜਿਹੜੀ ਅਨਾਉਂਸਮੈਂਟ ਔਰ ਨੰਬਰ 1 ਤੇ ਅਸੀਂ ਲੈ ਕੇ ਜਿਹੜੇ ਅਸੀਂ ਵਾਅਦੇ ਨੂੰ ਚੱਲੇ ਹਾਂ ਕਿ ਅਸੀਂ ਨਸ਼ਾ ਖਤਮ ਕਰਾਂਗੇ। ਇਹ ਨਸ਼ੇ ਦੇ ਖਿਲਾਫ ਇੱਕ ਯੁੱਧ ਹੈਗਾ ਔਰ ਇਹ ਯੁੱਧ ਸਾਡੇ ਚੀਫ ਮਿਨਿਸਟਰ ਸਾਹਿਬ ਨੇ, ਸਾਡੀ ਪਾਰਟੀ ਨੇ ਲਾਂਚ ਕੀਤਾ ਪੰਜਾਬ 'ਚ। ਮੈਂ ਬੇਨਤੀ ਕਰਾਂਗਾ, ਮੇਰੇ ਸਾਰੇ ਭੈਣ ਭਰਾ ਜਿਹੜੇ ਵੀ ਪੰਜਾਬ 'ਚ ਮੈਨੂੰ ਸੁਣ ਰਹੇ ਨੇ, ਮੇਰਾ ਨੰਬਰ 9892722222। ਤੁਹਾਨੂੰ ਜਿੱਥੇ ਕੋਈ ਬੰਦਾ ਨਸ਼ਾ ਦੇ ਬਾਰੇ 'ਚ ਕੋਈ ਡੀਲ ਕਰਦਾ ਹੈ, ਇਸ ਨੰਬਰ ਤੇ ਫੋਨ ਕਰੋ। ਤੁਹਾਡਾ ਨਾਂ, ਤੁਹਾਡਾ ਟੈਲੀਫੋਨ ਨੰਬਰ ਨਹੀਂ ਦਿੱਤਾ ਜਾਏਗਾ, ਲੇਕਿਨ ਉਹ ਨਸ਼ੇ ਦਾ ਸਪਲਾਇਰ, ਨਸ਼ੇ ਦਾ ਸੁਦਾਗਰ, ਜਿਨ੍ਹਾਂ ਨੇ ਸਾਡੇ ਪਰਿਵਾਰਾਂ ਨੂੰ ਖਤਮ ਕਰ ਦਿੱਤਾ, ਆਉਣ ਵਾਲੀਆਂ ਨਸਲਾਂ ਤੇ ਫਰਕ ਪੈ ਰਿਹਾ, ਬੱਚੇ ਬਰਬਾਦ ਹੋ ਰਹੇ ਨੇ, ਉਹਨੂੰ ਨਹੀਂ ਬਖਸ਼ਿਆ ਜਾਏਗਾ। ਉਹਦੀ ਸਾਰੀ ਪ੍ਰਾਪਰਟੀ ਵੀ ਜ਼ਬਤ ਕੀਤੀ ਜਾਏਗੀ, ਉਹਨੂੰ ਚੱਕ ਕੇ ਜੇਲ੍ਹ 'ਚ ਪਾਇਆ ਜਾਏਗਾ। ਇਸ ਵਾਸਤੇ ਹੁਣ ਪਿੱਛੇ ਨਹੀਂ ਹਟਣਾ। ਜਦੋਂ ਸਰਕਾਰ ਨੇ ਇੱਕ ਯੁੱਧ ਡਰੱਗਸ ਦੇ ਅਗੇਂਸਟ ਇੱਕ ਯੁੱਧ ਸ਼ੁਰੂ ਕਰ ਦਿੱਤਾ ਹੈ। ਮੇਰੇ ਪਰਿਵਾਰਾਂ ਨੂੰ ਬੇਨਤੀ ਹੈ ਕਿ ਪਹਿਲੀ ਵਾਰ ਇਹ ਪੰਜਾਬ 'ਚ ਹੋਇਆ, ਪਹਿਲੇ ਅਸੀਂ ਆਪਣੇ ਘਰ ਨੂੰ ਸੰਭਾਲੀਏ, ਫਿਰ ਹਿੰਦੁਸਤਾਨ ਨੂੰ ਦੇਖਾਂਗੇ। ਅਸੀਂ ਪੰਜਾਬ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ ਔਰ ਇਹ ਸਾਡੀ ਮੁਹਿੰਮ ਜਦੋਂ ਤੱਕ ਚਾਲੂ ਰਹੇਗੀ, ਜਦੋਂ ਤੱਕ ਨਸ਼ਾ ਪੰਜਾਬ ਚੋਂ ਖਤਮ ਨਹੀਂ ਹੁੰਦਾ। ਇਸ ਵਾਸਤੇ ਇੱਕ ਵਾਰੀ ਫਿਰ ਬੇਨਤੀ ਕਰ ਰਿਹਾ, ਸਰਕਾਰ ਦਾ ਸਾਥ ਦਿਓ। ਲੋਕਲ ਲੈਵਲ ਤੇ ਜਿੱਥੇ ਵੀ ਤੁਹਾਨੂੰ ਕੋਈ ਨਸ਼ਾ ਸਪਲਾਈ ਕਰਨ ਵਾਲਾ ਬੰਦਾ, ਚਾਹੇ ਰਸੂਖਦਾਰ ਹੋਏ, ਕਮਜ਼ੋਰ ਹੋਏ, ਪੋਲੀਟੀਸ਼ੀਅਨ ਹੋਏ, ਗਵਰਨਮੈਂਟ ਸਰਵੈਂਟ ਹੋਏ, ਉਹਦਾ ਨਾਂ, ਨੰਬਰ ਦਿਓ, ਟਾਈਮ ਦਿਓ, ਕਿੱਥੇ ਹੋ ਰਿਹਾ। ਨੈਕਸਟ ਡੇ ਤੁਹਾਨੂੰ ਨਹੀਂ ਮਿਲੇਗਾ। ਔਰ ਨਸ਼ੇ ਦੇ ਵਿਰੁੱਧ ਇਹ ਯੁੱਧ ਜਦ ਤੱਕ ਜਾਰੀ ਰਹੇਗਾ ਪੰਜਾਬ ਤੱਕ, ਜਦ ਤੱਕ ਆਮ ਆਦਮੀ ਪਾਰਟੀ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਕਰ ਦਿੰਦੀ। ਧੰਨਵਾਦ, ਨਮਸਕਾਰ।